ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ। ਤੇ ਪਹਿਲਾਂ ਤਾਂ ਵੀਡੀਓ ਦੇਖ ਰਹੇ ਦਰਸ਼ਕ ਆਪਣਾ YouTube channel ਹੁਣੇ ਹੀ ਸਬਸਕ੍ਰਾਈਬ ਕਰੋ ਜੀ, ਨਾਲ ਬੈਲ ਦਾ ਬਟਨ ਵੀ ਦਬਾ ਦਿਓ। ਇਹ ਚਰਖਾ ਆਇਆ ਸੀਗਾ ਆਪਣੇ ਕੋਲੇ ਤਿਆਰ ਹੋਣ ਲਈ। ਪਹਿਲਾਂ ਵੀ ਆਪਾਂ ਬਹੁਤ ਚਰਖੇ ਤਿਆਰ ਕੀਤੇ ਆ, ਪੁਰਾਣਿਆਂ ਨੂੰ ਵੀ ਆਪਾਂ ਮੋਡੀਫਾਈ ਕਰਦੇ ਆ ਅਤੇ ਆਪਾਂ ਨਵੇਂ ਚਰਖੇ ਵੀ ਬਣਾਉਂਦੇ ਆ, ਨਵੀਆਂ ਮਧਾਣੀਆਂ, ਨਵੀਆਂ ਚੱਕੀਆਂ, ਸਾਰਾ ਟੋਟਲ ਆਪਾਂ ਨਵਾਂ ਕੰਮ ਵੀ ਕਰਦੇ ਹਾਂ ਅਤੇ ਪੁਰਾਣੇ ਨੂੰ ਮੋਡੀਫਾਈ ਵੀ ਕਰਦੇ ਹਾਂ ਜੀ। ਇਹ ਚਰਖਾ ਆਪਣੇ ਕੋਲੇ ਤਿਆਰ ਹੋਣ ਲਈ ਆਇਆ ਸੀ। ਬਿਲਕੁਲ ਇਹਦੀ ਬਹੁਤ ਮਾੜੀ ਹਾਲਤ ਸੀਗੀ ਜੀ, ਆਪਾਂ ਤਿਆਰ ਕੀਤਾ ਵਾ। ਅਤੇ ਆਹ ਜਿਹੜੀਆਂ ਮੱਛੀਆਂ ਨੇ, ਇਹ ਇਹਨਾਂ ਦੀਆਂ ਪਹਿਲਾਂ ਹੀ ਲੱਗੀਆਂ ਹੋਈਆਂ ਸੀਗੀਆਂ, ਬਿਲਕੁਲ ਕਾਲਾ ਹੋਇਆ ਪਿਆ ਸੀ ਪਿੱਤਲ, ਅਤੇ ਇਹ ਮੱਛੀਆਂ ਨੂੰ ਆਪਾਂ ਚਮਕਾਇਆ ਪੂਰਾ। ਅਤੇ ਆਹ ਦੇਖੋ, ਆਹ ਜਿਹੜੇ ਸਟਾਰ ਬਣੇ ਹੋਏ ਆ, ਇਹ ਵੀ ਪੂਰੇ ਕਾਲੇ ਹੋਏ ਸੀਗੇ, ਇਹਨਾਂ ਨੂੰ ਵੀ ਆਪਾਂ ਪੂਰਾ ਚਮਕਾਇਆ ਵਾ ਰਗੜ ਕੇ, ਅਤੇ ਬਹੁਤ ਵਧੀਆ ਚਰਖੇ ਦਾ ਨਿਖਾਰ ਆਇਆ ਜੀ। ਆਹ ਸਟਿੱਕਰ ਸਾਡਾ ਲੱਗਿਆ ਹੁੰਦਾ ਹਰ ਇੱਕ ਚੀਜ਼ 'ਤੇ, ਸੁਖਜਿੰਦਰ ਸਿੰਘ ਜੋਧਾ ਪੰਜਾਬੀ ਸਭਿਆਚਾਰ ਵਾਲੇ। ਆਹ ਨੰਬਰ ਵੀ ਇਹਦੇ 'ਤੇ ਦਿੱਤਾ ਹੁੰਦਾ ਸਾਡਾ, ਤੁਸੀਂ ਸਾਨੂੰ ਜਦ ਮਰਜ਼ੀ ਕਾਲ ਕਰ ਸਕਦੇ ਹੋ। ਅਤੇ ਇਹ ਆਪਾਂ ਚਰਖਾ ਜੀ ਤਿਆਰ ਕੀਤਾ ਵਾ, ਕਿਸੇ ਦਾ ਆਇਆ ਸੀਗਾ ਆਪਣੇ ਕੋਲੇ ਤਿਆਰ ਹੋਣ ਲਈ। ਅਤੇ ਦੇਖੋ, ਬਹੁਤ ਸੋਹਣਾ ਤਕਲਾ ਪਾ ਕੇ, ਜਿੱਦਾਂ ਦਾ ਮਰਜ਼ੀ ਤੁਸੀਂ ਚਰਖਾ ਲੈ ਕੇ ਆਓ, ਆਪਾਂ ਤੁਹਾਨੂੰ ਤਕਲਾ ਪਾ ਕੇ, ਮਾਲ ਪਾ ਕੇ, ਸਾਰਾ ਕਰਕੇ ਤਿਆਰ ਕਰਕੇ ਚਰਖਾ ਦੇਵਾਂਗੇ ਜੀ, ਚੱਲਦਾ ਕਰਕੇ, ਵਰਕ ਕਰਦਾ ਕਰਕੇ ਦੇਵਾਂਗੇ ਜੀ ਚਰਖਾ ਆਪਾਂ ਤੁਹਾਨੂੰ। ਅਤੇ ਇਹ ਚਰਖਾ ਆਪਾਂ ਤਿਆਰ ਕੀਤਾ ਵਾ, ਹੋਰ ਵੀ ਕਈ ਚਰਖੇ ਆਪਾਂ ਤਿਆਰ ਕੀਤੇ ਨੇ ਪਹਿਲਾਂ, ਅਤੇ ਇਹ ਵੀ ਚਰਖਾ ਆਪਾਂ ਤਿਆਰ ਕੀਤਾ ਵਾ। ਅਤੇ ਤੁਸੀਂ ਵੀ ਅਗਰ ਆਪਣਾ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੀ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਨੰਬਰ ਬੋਲ ਦਿੰਦੇ ਆ ਜੀ ਆਪਾਂ, ਨੰਬਰ ਸਟਿੱਕਰ ਵੀ ਆਪਾਂ ਨੇੜੇ ਕਰਕੇ ਦਿਖਾਤਾ, ਪਹਿਲਾਂ ਵੀ ਦਿਖਾਇਆ, ਹੁਣ ਵੀ ਦਿਖਾ ਦਿੰਦੇ ਆ। ਨੰਬਰ ਹੈਗਾ ਜੀ ਆਪਣਾ 8264144620, ਇਹ ਆਪਣਾ ਨੰਬਰ ਹੈ ਜੀ। ਅਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ 'ਤੇ, ਨਾਰੰਗਵਾਲ ਮੇਨ ਰੋਡ 'ਤੇ ਜੀ ਆਪਣੀ ਸ਼ੋਪ ਆ, ਆਪਣਾ ਸ਼ੋਰੂਮ ਆ ਜੀ ਪੰਜਾਬੀ ਸਭਿਆਚਾਰ ਦਾ। ਤੁਸੀਂ ਵੀ ਅਗਰ ਆਪਣੇ ਚਰਖੇ ਤਿਆਰ ਕਰਵਾਉਣੇ ਆ ਤਾਂ ਸਾਡੇ ਨਾਲ ਜੀ ਸੰਪਰਕ ਕਰ ਸਕਦੇ ਹੋ। ਬਿਲਕੁਲ ਵਰਕ ਕਰਦਾ ਚਰਖਾ ਆਪਾਂ ਤੁਹਾਨੂੰ ਕਰਕੇ ਦੇਵਾਂਗੇ ਜੀ। ਆਹ ਦੇਖੋ, ਆਪਾਂ ਤੁਹਾਨੂੰ ਚੱਲਦਾ ਕਰਕੇ ਦਿਖਾ ਦਿੰਦੇ ਹਾਂ, ਚੱਲਦਾ। ਇਸ ਤਰ੍ਹਾਂ ਵਰਕ ਕਰਦਾ ਚਰਖਾ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ ਜੀ। ਅਗਰ ਤੁਹਾਡੇ ਘਰੇ ਚਰਖਾ ਪਿਆ ਜਾਂ ਫਿਰ ਤੁਸੀਂ ਸਾਡੇ ਕੋਲੋਂ ਚਰਖਾ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਬਿਲਕੁਲ ਚਰਖਾ ਆਪਾਂ ਤੁਹਾਨੂੰ ਤਿਆਰ ਕਰਕੇ, ਪੂਰਾ ਖੋਲ੍ਹ ਕੇ ਤਿਆਰ ਹੁੰਦਾ ਜੀ ਚਰਖਾ।
ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ ਤੇ ਆਪਣਾ ਪੰਜਾਬੀ ਸਭਿਆਚਾਰ ਦਾ ਕੰਮ ਆ ਜੀ। ਮੰਜੇ ਵੀ ਬਣਾਉਂਦੇ ਆ, ਪੀੜ੍ਹੀਆਂ ਵੀ ਬਣਾਉਂਦੇ ਆ, ਚਰਖੇ, ਮਧਾਣੀਆਂ, ਚੱਕੀਆਂ, ਪੇਟੀਆਂ ਤੇ ਨਾਲ ਸੰਦੂਖ, ਨਾਲੇ ਬੁਣਨ ਵਾਲੇ ਅੱਡੇ, ਹਰ ਇੱਕ ਪੰਜਾਬੀ ਸਭਿਆਚਾਰ ਦੀ ਆਪਾਂ ਚੀਜ਼ ਬਣਾਉਂਦੇ ਆ। ਅਤੇ ਚਰਖਾ ਹੋ ਗਿਆ, ਮਧਾਣੀ ਹੋ ਗਈ, ਚੱਕੀ ਹੋ ਗਈ, ਆਪਾਂ ਵਰਕ ਕਰਦਾ ਸਮਾਨ ਬਣਾਉਂਦੇ ਆ ਜੀ। ਜਿਵੇਂ ਕਿ ਖਿਲੌਣਾ ਟੈਪ ਹੋ ਗਿਆ, ਖਿਲੌਣਾ ਟੈਪ ਆਪਾਂ ਕੋਈ ਵਰਕ ਨਹੀਂ ਕਰਦੇ, ਸਿਰਫ ਆਪਾਂ ਵਰਕ ਕਰਦੀਆਂ ਚੀਜ਼ਾਂ ਬਣਾਉਂਦੇ ਆ ਜੀ। ਪੰਜਾਬੀ ਸਭਿਆਚਾਰ ਦੀਆਂ ਵਰਕ ਚੀਜ਼ਾਂ ਕਰਦੀਆਂ। ਤੁਸੀਂ ਸਾਡੇ ਕੋਲੋਂ ਮਧਾਣੀ ਲੈਣੀ ਆ, ਮਧਾਣੀ ਵਰਕ ਕਰੂਗੀ ਜੀ। ਲੱਸੀ ਬਣਾਓ, ਮੱਖਣ ਕੱਢੋ, ਵਰਕ ਕਰਦਾ ਹੀ ਸਮਾਨ ਆਪਣੇ ਕੋਲੋਂ ਮਿਲੂਗਾ ਜੀ ਤੁਹਾਨੂੰ। ਇੱਕ ਵਾਰੀ ਫੇਰ ਨੋਟ ਕਰ ਲਵੋ, ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਫੋਨ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 8264144620। ਆਹ ਜਿਹੜਾ ਰੈਪ ਲਾਇਆ ਹੋਇਆ ਆਪਾਂ, ਇਹ ਵੀ ਤੁਹਾਨੂੰ ਇੱਕ ਵਾਰੀ ਨੇੜੇ ਕਰ ਦਿੰਦੇ ਆ। ਆਹ ਆਪਣਾ ਨੰਬਰ ਆ ਜੀ 8264144620। ਤੁਸੀਂ ਸਾਡੇ ਨਾਲ ਜਦ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ। ਆਪਣਾ ਚਰਖਾ ਲਿਆਓ ਤੁਸੀਂ, ਜਿੱਦਾਂ ਦਾ ਮਰਜ਼ੀ ਆ, ਉਹਨੂੰ ਆਪਾਂ ਪ੍ਰੋਪਰ ਇਦਾਂ ਦਾ ਬਣਾ ਕੇ ਦੇਵਾਂਗੇ ਤੁਹਾਨੂੰ। ਤੁਹਾਨੂੰ ਪਛਾਣ 'ਚ ਹੀ ਨਹੀਂ ਆਉਣਾ ਵੀ ਇਹ ਤੁਹਾਡਾ ਚਰਖਾ ਸੀਗਾ। ਸੋ ਲਓ ਜੀ, ਜਿਨ੍ਹਾਂ ਦੇ ਘਰੇ ਚਰਖੇ ਪਏ ਨੇ, ਜਿਨ੍ਹਾਂ ਨੇ ਠੀਕ ਕਰਵਾਉਣੇ ਆ, ਬਿਲਕੁਲ ਵਧੀਆ ਚੱਲਦੇ ਕਰਵਾਉਣੇ ਆ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸਾਡਾ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।